Waheguru Khalsa, Waheguru Ji Ki Fateh. ਦੋਸਤੋ, ਕਰ ਲਓ ਦਰਸ਼ਨ, ਤੁਸੀਂ ਵੀ ਕਿਤੇ ਵਾਂਝੇ ਨਾ ਰਹਿ ਜਾਓ ਦੋਸਤੋ। ਦਰਸ਼ਨ ਕਰ ਲਓ, ਧਿਆਨ ਨਾਲ ਕਰ ਲਓ ਤੇ ਸਾਰੇ ਨੇ Waheguru ਲਿਖੋ, ਕਿਉਂਕਿ ਤੁਸੀਂ ਦਰਸ਼ਨ ਉਸ ਸਥਾਨ ਦੇ ਕਰ ਰਹੇ ਹੋ, ਭੋਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਦੋਸਤੋ। ਇੱਥੇ ਬੇੜੇ ਤਰਦੇ ਆ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸੇ ਜਗ੍ਹਾ ਤੇ ਬੈਠ ਕੇ ਹੀ ਬੇੜਾ ਤਾਰਿਆ ਸੀ ਮੱਖਣ ਸ਼ਾਹ ਲੁਬਾਣੇ ਦਾ। ਦੋਸਤੋ, ਸਾਰਿਆਂ ਨੇ Waheguru ਜ਼ਰੂਰ ਲਿਖੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਆਪਣੇ ਵੀ ਸਾਰਿਆਂ ਦੇ ਡੁੱਬਦੇ ਹੋਏ ਬੇੜੇ ਜ਼ਰੂਰ ਤਰ ਜਾਣਗੇ, Waheguru ਕਿਰਪਾ ਕਰੇਗਾ, ਸ੍ਰੀ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨਗੇ ਦੋਸਤੋ। ਇੱਥੇ ਹੀ ਜਗ੍ਹਾ ਦੇ ਉੱਪਰ ਜਦੋਂ ਮੱਖਣ ਸ਼ਾਹ ਲੁਬਾਣੇ ਦਾ, ਗੁਜਰਾਤੀ ਕਾਰੋਬਾਰੀਏ ਦਾ ਬੰਦੇ ਦਾ, ਮੱਖਣ ਸ਼ਾਹ ਲੁਬਾਣੇ ਦਾ ਜਦੋਂ ਸਮੁੰਦਰ ਦੇ ਵਿੱਚ ਬੇੜਾ ਡੁੱਬ ਰਿਹਾ ਸੀ, ਤਾਂ ਉਹਨੇ ਅਰਦਾਸ ਕੀਤੀ ਸੀ ਕਿ ਗੁਰੂ ਜੀ ਮੇਰਾ ਬੇੜਾ ਤਾਰ ਦਿਓ, ਮੈਂ ਤੁਹਾਡੇ ਅੱਗੇ ਪੰਜ ਸੌ ਮੋਹਰਾਂ ਦੇ ਕੇ ਜਾਵਾਂਗਾ, ਮੱਥਾ ਟੇਕਾਂਗਾ। ਤਾਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਐਸੇ ਭੋਰੇ ਦੇ ਵਿੱਚ ਬੈਠੇ ਸੀਗੇ ਦੋਸਤੋ, ਜਿੱਥੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ। ਬਹੁਤ ਭਾਗਾਂ ਵਾਲੇ ਹੋ, ਬਹੁਤ ਕਿਸਮਤ ਵਾਲੇ ਹੋ ਜਿਹੜੇ ਆਪਾਂ ਇਸ ਦੇ ਦਰਸ਼ਨ ਕਰ ਰਹੇ ਹਾਂ ਦੋਸਤੋ, ਇਸ ਭੋਰਾ ਸਾਹਿਬ ਦੇ। ਤੁਸੀਂ ਦੇਖ ਲਓ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਬੈਠੇ ਸੀਗੇ ਜਦੋਂ ਉਹਨਾਂ ਨੇ ਉੱਥੋਂ ਅਰਦਾਸ ਕੀਤੀ। ਅਰਦਾਸ 'ਚ ਇੰਨੀ ਪਾਵਰ ਆ ਦੋਸਤੋ, ਅਰਦਾਸ ਕਰੋ, ਆਪਣੇ ਵੀ ਬੇੜੇ ਤਰ ਜਾਣਗੇ, ਸੱਚੇ ਦਿਲੋਂ ਅਰਦਾਸ ਕਰਾਂਗੇ ਤਾਂ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਬੈਠੇ ਸੀਗੇ ਤੇ ਅਰਦਾਸ ਕੀਤੀ ਤੇ ਗੁਰੂ ਜੀ ਨੇ ਆਪਣੇ ਰੱਬੀ ਸ਼ਕਤੀ, ਉਸ ਪਰਮਾਤਮਾ ਰੂਪੀ ਸ਼ਕਤੀ ਦੇ ਨਾਲ ਜਾ ਕੇ ਉਹ ਬੇੜੇ ਨੂੰ ਮੋਢਾ ਲਾਇਆ ਤੇ ਉੱਥੇ ਜਾ ਕੇ ਉਹਦਾ ਡੁੱਬਦਾ ਬੇੜਾ ਤਾਰਤਾ ਸੀਗਾ ਉਹਦਾ। ਤੇ ਆਪਾਂ ਦਾ ਆਪਾਂ ਤਾਂ ਮਤਲਬ ਆਪਣੇ ਵੀ ਬੇੜੇ ਡੁੱਬਦੇ ਹੋਏ ਤਰ ਜਾਣਗੇ ਦੋਸਤੋ। ਆਪਾਂ ਵੀ ਅਰਦਾਸ ਕਰੀਏ ਗੁਰੂ ਪਾਤਸ਼ਾਹ ਅੱਗੇ। ਜਿਵੇਂ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਇੱਥੇ ਭੋਰਾ ਸਾਹਿਬ ਦੇ, ਸ਼੍ਰੀ Baba Bakala Sahib ਤੋਂ ਤੁਸੀਂ ਦੇਖ ਰਹੇ ਹੋ, ਤਾਂ ਦੋਸਤੋ ਇੱਥੇ ਹੀ ਉਦੋਂ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਇਸੇ ਹੀ ਭੋਰੇ ਦੇ ਵਿੱਚ ਬੈਠੇ ਸੀਗੇ। ਇੱਥੇ ਹੀ ਉਹ ਆਪਣਾ ਤਪ ਕਰ ਰਹੇ ਸੀ ਜਦੋਂ ਉਹਨਾਂ ਕੋਲੇ ਇਹਨਾਂ ਦੀ ਅਰਦਾਸ ਪਹੁੰਚੀ ਮੱਖਣ ਸ਼ਾਹ ਲੁਬਾਣੇ ਦੀ ਦੋਸਤੋ। ਤਾਂ ਮੱਖਣ ਸ਼ਾਹ ਲੁਬਾਣਾ ਇੱਥੇ ਉਸ ਤੋਂ ਬਾਅਦ ਗੁਰੂ ਜੀ ਕੋਲ ਆਇਆ ਅਤੇ ਗੁਰੂ ਜੀ ਨੂੰ ਇੱਥੋਂ ਲੱਭਦਾ ਹੋਇਆ, ਮਤਲਬ ਇੱਥੇ ਉਸ ਟਾਈਮ ਤੇ ਦੱਸਿਆ ਜਾਂਦਾ ਕਿ ਬਾਬਾ ਬਕਾਲਾ ਦੇ ਵਿੱਚ ਬਾਈ ਚੌਂਕੀਆਂ ਲਾਈ ਬੈਠੇ ਸੀ ਅਲੱਗ-ਅਲੱਗ ਸਾਧੂ। ਜਦੋਂ ਬਾਈ ਚੌਂਕੀਆਂ ਲਾਈ ਬੈਠੇ ਸੀਗੇ ਸਾਧੂ, ਤਾਂ ਉਸ ਦੇ ਵਿੱਚ ਉਹਨੇ ਕੀ ਕੀਤਾ, ਮੱਖਣ ਸ਼ਾਹ ਲੁਬਾਣਾ ਨੇ ਸੋਚਿਆ ਵੀ ਕਿਹੜਾ ਗੁਰੂ ਹੋ ਸਕਦਾ, ਸੱਚਾ ਗੁਰੂ ਕਿਹੜਾ ਗਾ। ਤਾਂ ਉਹਨੇ ਗੁਰੂ ਨੂੰ ਲੱਭਣ ਦੇ ਲਈ ਸਾਰਿਆਂ ਦੇ ਮੂਹਰੇ ਦੋ ਦੋ ਮੋਹਰਾਂ ਸੋਨੇ ਦੀਆਂ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਦੋਸਤੋ। ਜਦੋਂ ਸਾਰਿਆਂ ਦੇ ਮੂਹਰੇ ਦੋ ਦੋ ਮੋਹਰਾਂ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਤਾਂ ਕੋਈ ਨਹੀਂ ਬੋਲਿਆ ਕਿ ਵੀ ਤੂੰ ਇੰਨੀਆਂ ਇੰਨੀਆਂ ਸੁੱਖੀਆਂ ਸੀ ਜਾਂ ਐਂ, ਮਤਲਬ ਉਹ ਸੱਚ ਕੋਈ ਨਹੀਂ ਦੱਸ ਸਕਿਆ। ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਮੱਖਣ ਸ਼ਾਹ ਲੁਬਾਣੇ ਨੂੰ ਕਿਸੇ ਨੇ ਦੱਸਿਆ ਕਿ ਭਾਈ ਤੂੰ ਐਂ ਕਰਕੇ ਇੱਕ ਇੱਕ ਸਾਧੂ ਫਕੀਰ ਆ ਜੋ ਉਹ ਵੀ ਤਪ ਕਰ ਰਿਹਾ ਗਾ, ਉਹ ਭੋਰਾ ਸਾਹਿਬ ਦੇ ਵਿੱਚ ਬੈਠਾ ਗਾ, ਤੂੰ ਉੱਥੇ ਵੀ ਜਾ, ਤੂੰ ਚਲਾ ਜਾ। ਤਾਂ ਮੱਖਣ ਸ਼ਾਹ ਲੁਬਾਣਾ ਜਦੋਂ ਉੱਥੇ ਭੋਰਾ ਸਾਹਿਬ ਦੇ ਵਿੱਚ ਗਿਆ ਤਾਂ ਸ਼੍ਰੀ ਗੁਰੂ ਬਹਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਉੱਥੇ ਤਪ ਕਰ ਰਹੇ ਸੀ। ਜੋ ਤਪ ਕਰ ਰਹੇ ਸੀਗੇ, ਪਰਮਾਤਮਾ ਨਾਲ ਬਿਰਤੀ ਲੱਗੀ ਸੀ, ਤਾਂ ਜਾ ਕੇ ਮੱਖਣ ਸ਼ਾਹ ਲੁਬਾਣੇ ਨੇ ਉਵੇਂ ਜਿਵੇਂ ਦੂਜਿਆਂ ਨੂੰ ਬਾਈ ਨੂੰ ਜੋ ਚੌਂਕੀਆਂ ਲਾਈ ਬੈਠੇ ਉਹਨਾਂ ਨੂੰ ਜਿਵੇਂ ਦੋ ਦੋ ਮੋਹਰਾਂ ਟੇਕੀਆਂ ਸੀ, ਤਾਂ ਉਹਨਾਂ ਨੇ ਵੀ ਇੱਥੇ ਆ ਕੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦੋ ਮੋਹਰਾਂ ਦਾ ਮੱਥਾ ਟੇਕਤਾ ਉਹਨੇ। ਜੋ ਦੋ ਮੋਹਰਾਂ ਦਾ ਮੱਥਾ ਟੇਕਤਾ ਤਾਂ ਸ੍ਰੀ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਕਹਿੰਦੇ, ਮੱਖਣ ਸ਼ਾਹ ਲੁਬਾਣਿਆ, ਸੁੱਕ ਕੇ ਪੰਜ ਸੌ ਮੋਹਰਾਂ ਤੂੰ ਮੈਨੂੰ ਦੇ ਦੋ ਰਿਆ। ਕਹਿੰਦਾ ਇਹ ਕੀ ਗੱਲ ਆ? ਤਾਂ ਮਤਲਬ ਕਹਿਣ ਦਾ ਮਤਲਬ ਗੁਰੂ ਜੀ ਆਪਾਂ ਤੋਂ ਪੈਸੇ ਦੇ ਭੁੱਖੇ ਨਹੀਂ ਹੁੰਦੇ, ਮਤਲਬ ਉਹਨਾਂ ਨੇ ਯਾਦ ਕਰਾਇਆ ਕਿ ਹਾਂ ਸੱਚਾ ਗੁਰੂ ਕੀ ਆ। ਤੇ ਤਾਂ ਉਸ ਤੋਂ ਬਾਅਦ ਭਾਈ ਮੱਖਣ ਸ਼ਾਹ ਲੁਬਾਣਾ ਇੰਨਾ ਖੁਸ਼ ਹੋਇਆ, ਉਹਨੇ ਇੰਨਾ ਖੁਸ਼ ਹੋਇਆ ਤੇ ਉਸੇ ਟਾਈਮ ਹੀ ਉੱਥੇ ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਲੱਗ ਗਿਆ, ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ, ਕਹਿੰਦਾ ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਇਸ ਤਰ੍ਹਾਂ ਉਹਨੇ ਗੁਰੂ ਜੀ ਨੂੰ ਉੱਥੋਂ ਪ੍ਰਗਟ ਕੀਤਾ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮੱਖਣ ਸ਼ਾਹ ਲੁਬਾਣੇ ਦੇ ਜਿਹੜੇ ਮੈਂ ਡੁੱਬਦੇ ਬੇੜੇ ਤਾਰੇ ਸੀਗੇ ਦੋਸਤੋ, ਤੇ ਆਪਣੇ ਵੀ ਐਂ ਡੁੱਬਦੇ ਬੇੜੇ ਤਰ ਜਾਣਗੇ। ਤਾਂ ਜਿਵੇਂ ਮੱਖਣ ਸ਼ਾਹ ਲੁਬਾਣਾ, ਤਾਂ ਇੱਥੋਂ ਮੱਖਣ ਸ਼ਾਹ ਲੁਬਾਣੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇੱਥੋਂ ਗੁਰੂ ਨੂੰ ਇੱਥੋਂ ਪ੍ਰਗਟ ਕੀਤਾ। ਤਾਂ ਇਸ ਤੋਂ ਬਾਅਦ ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਹੀ ਮੰਜੀ ਸਾਹਿਬ ਬਣਿਆ ਹੋਇਆ ਗੁਰਦੁਆਰਾ ਸਾਹਿਬ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਫਿਰ ਦੀਵਾਨ ਸਜਾਏ ਉਸ ਤੋਂ ਬਾਅਦ ਵਿੱਚ ਦੋਸਤੋ। ਤਾਂ ਇਸ ਤਰ੍ਹਾਂ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਅੱਗੇ ਸੱਚੇ ਦਿਲੋਂ ਅਰਦਾਸ ਕੀਤੀ ਤੇ ਉਹਦੇ ਡੁੱਬਦੇ ਬੇੜੇ ਤਰ ਗਏ ਸੀਗੇ। ਤੇ ਆਓ ਆਪਾਂ ਵੀ ਸੱਚੇ ਦਿਲੋਂ ਅਰਦਾਸ ਕਰੀਏ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਅੱਗੇ ਕਿ ਮਹਾਰਾਜ ਜੀ ਸਾਡੇ ਵੀ ਡੁੱਬਦੇ ਬੇੜੇ ਤਾਰੋ ਜੀ। Waheguru ਜੀ ਖਾਲਸਾ, Waheguru ਜੀ ਕੀ ਫਤਿਹ।